ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਵੱਡੀ ਖਬਰ। ਦੱਸਦੇ ਕਿ ਦਸੰਬਰ ਦਾ ਪਹਿਲੇ ਮਹੀਨੇ ਲੋਕਾਂ ਤੇ ਮਹਿੰਗਾਈ ਦੀ ਮਾਰ ਪਈ ਹੈ। ਖਾਸ ਕਰ ਦੱਸਦੇ ਕਿ LPG cylinder ਜਿਹੜਾ ਹੈ ਮਹਿੰਗਾ ਹੋ ਚੁੱਕਿਆ ਹੈ। ਜੀ ਹਾਂ, ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, LPG cylinder ਮਹਿੰਗਾ ਹੋ ਚੁੱਕਿਆ ਹੈ। ਦੱਸਦੇ ਕਿ 16 ਰੁਪਏ 50 ਪੈਸੇ ਜਿਹੜਾ ਹੈ ਇਹ ਮਹਿੰਗਾ ਹੋਇਆ ਹੈ। ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਚੜ੍ਹਦੇ ਮਹੀਨੇ ਦੇ ਵਿੱਚ ਹੀ ਇਹ ਬੇਹੱਦ ਵੱਡਾ ਝਟਕਾ ਮਹਿੰਗਾਈ ਦਾ ਲੋਕਾਂ ਨੂੰ ਲੱਗਿਆ ਹੈ। ਲੋਕ ਦੇਖ ਸਕਦੇ ਹੋ ਕਿ ਸਿਲੰਡਰ ਅਜਿਹੀ ਚੀਜ਼ ਹੈ ਜੋ ਕਿ ਹਰ ਇੱਕ ਵਿਅਕਤੀ ਯੂਜ਼ ਕਰਦਾ ਹੈ, ਖਾਣਾ ਬਣਦਾ ਹੈ ਤੇ ਇਸੇ ਦੇ ਚੱਲਦੇ ਹਰ ਇੱਕ ਵਿਅਕਤੀ ਇਸ ਮਹਿੰਗਾਈ ਦੇ ਮਾਰ ਦੇ ਨਾਲ ਪ੍ਰਭਾਵਿਤ ਹੋਇਆ ਹੈ। ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਹਾਂ। ਦੱਸਦੇ ਕਿ ਆਮ ਜਨਤਾ ਨੂੰ ਦਸੰਬਰ ਦੇ ਮਹੀਨੇ ਦੇ ਵਿੱਚ ਪਹਿਲਾ ਝਟਕਾ ਲੱਗ ਚੁੱਕਿਆ ਹੈ। ਦੱਸਦੇ ਯਾਨੀ ਕਿ ਰੋਜ਼ਾਨਾ ਇਸਤੇਮਾਲ ਕੀਤੇ ਜਾਣ ਵਾਲਾ LPG gas cylinder ਅੱਜ ਮਹਿੰਗਾ ਹੋ ਗਿਆ ਹੈ। ਦੱਸਦੇ ਕਿ 1 ਦਸੰਬਰ 2024 ਤੋਂ ਇਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਦੱਸਦੇ ਕਿ ਵਾਧਾ ਕੀਤਾ ਗਿਆ ਹੈ, ਯਾਨੀ ਕਿ ਤੇਲ ਮਾਰਕੀਟਿੰਗ ਕੰਪਨੀਆਂ ਵੱਲੋਂ ਇਹ ਸਿਲੰਡਰ ਹੁਣ 16 ਰੁਪਏ 50 ਪੈਸੇ ਜਿਹੜਾ ਹੈ ਮਹਿੰਗਾ ਹੋ ਚੁੱਕਿਆ ਹੈ। ਇਹ ਨਵੀਆਂ ਦਰਾਂ ਦੇਸ਼ ਭਰ ਦੇ ਵਿੱਚ ਅੱਜ ਤੋਂ ਲਾਗੂ ਹੋ ਗਈਆਂ ਨੇ। ਦੱਸ ਦਈਏ ਕਿ ਜੇ ਦਿੱਲੀ ਦੀ ਗੱਲ ਕਰੀਏ ਤਾਂ ਇਸ ਸਿਲੰਡਰ ਦੀ ਕੀਮਤ 16 ਰੁਪਏ 50 ਰੁਪਏ ਤੱਕ ਵੱਧ ਚੁੱਕੀ ਹੈ। ਉੱਥੇ ਹੀ 1818, ਮਤਲਬ 1818.50 ਰੁਪਏ ਦਾ ਇਹ ਸਿਲੰਡਰ ਮਿਲੇਗਾ। ਪਹਿਲਾਂ ਦੱਸ ਦਈਏ ਕਿ 1802 ਰੁਪਏ ਵਿੱਚ ਇਹ ਉਪਲਬਧ ਹੁੰਦਾ ਸੀ। ਕੋਲਕਾਤਾ ਦੇ ਵਿੱਚ ਵੀ ਜੇ ਇਸ ਦੀ ਗੱਲ ਕਰੀਏ ਤਾਂ 15 ਰੁਪਏ ਤੱਕ ਇਹ ਇਸ ਦੇ ਵਿੱਚ ਵਾਧਾ ਕੀਤਾ ਗਿਆ ਹੈ। 1927 ਵਿੱਚ ਇਹ ਹੁਣ ਸਿਲੰਡਰ ਮਿਲੇਗਾ। ਤਾਂ ਦੱਸ ਦਈਏ ਕਿ ਬੇਹੱਦ ਅਹਿਮ ਖਬਰ ਹੈ ਪੂਰੇ ਦੇਸ਼ ਦੇ ਵਿੱਚ, ਕਿਉਂਕਿ ਲੋਕ ਜਿਹੜੇ ਨੇ ਇਸਤੇਮਾਲ ਕਰਦੇ ਨੇ ਗੈਸ ਸਿਲੰਡਰ ਰੋਟੀ ਬਣਾਉਣ ਦੇ ਲਈ, ਖਾਸ ਕਰ ਉਹ ਲੋਕ ਵੀ ਜਿਹੜੇ ਸਿਲੰਡਰ ਦੀ ਸਹਾਇਤਾ ਦੇ ਨਾਲ ਆਪਣੇ ਆਪਣੇ ਰੈਸਟੋਰੈਂਟ ਚਲਾਉਂਦੇ ਨੇ, ਕਿਉਂਕਿ ਕਮਰਸ਼ੀਅਲ ਯੂਜ਼ ਹੋਣ ਵਾਲਾ ਸਿਲੰਡਰ ਜਿਹੜਾ ਹੈ ਉਹ ਮਹਿੰਗਾ ਕੀਤਾ ਗਿਆ ਹੈ। ਜੀ ਹਾਂ, ਤਾਂ ਦੱਸ ਦੇ ਕਿ ਦੂਜੇ ਪਾਸੇ 14.2 ਕਿਲੋਗ੍ਰਾਮ ਵਾਲੇ ਘਰੇਲੂ ਗੈਸ ਸਿਲੰਡਰ ਦੀ ਕੀਮਤ 'ਚ ਕਿਸੇ ਤਰ੍ਹਾਂ ਦੀ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਜਿਹੜਾ ਸਿਲੰਡਰ ਹੈ ਜਿਸ ਦੀ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਦੱਸ ਦਈਏ ਕਿ 1 ਦਸੰਬਰ 2024 ਤੋਂ 19 ਕਿਲੋ ਵਾਲੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਘਰੇਲੂ ਯੂਜ਼ ਵਾਸਤੇ, ਘਰੇਲੂ ਉਪਯੋਗ ਵਾਸਤੇ ਜਿਹੜਾ 14.2 ਕਿਲੋਗ੍ਰਾਮ ਵਾਲੇ ਘਰੇਲੂ ਗੈਸ ਸਿਲੰਡਰ ਦੀ ਕੀਮਤ ਹੈ ਉਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਇਹ ਦਿੱਲੀ ਵਿੱਚ ਵੀ 803 ਰੁਪਏ ਦਾ ਅਤੇ ਮੁੰਬਈ ਵਿੱਚ ਵੀ 802 ਰੁਪਏ ਦੇ ਕਰੀਬ ਉਪਲਬਧ ਹੋਵੇਗਾ।